ਚੋਂ ਆ ਬਾਰਾਂ ਜ਼ਿੰਦਾ ਕਾਰਤੂਸ ਮਿਲੇ ਨੇ। C I S F ਨੇ ਬੈਗ ਦੀ ਸਕੈਨਿੰਗ ਦੌਰਾਨ ਹੀ ਆ ਕਾਰਤੂਸ ਬਰਾਮਦ ਕੀਤੇ। Amritsar ਤੋਂ ਕੁਆਲਾਲੰਪੁਰ ਜਾ ਰਹੀ ਸੀ ਯਾਤਰੀ, ਯਾਨੀ ਕਿ ਮਲੇਸ਼ੀਆ ਜਾ ਰਹੀ ਸੀ ਫਲਾਈਟ। C I S F ਨੇ ਮੁਲਜ਼ਮ ਯਾਤਰੀ ਨੂੰ Amritsar ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਜ਼ਾਹਰ ਜਿਹੀ ਗੱਲ ਹੈ ਕਿ ਪੁਲਿਸ ਵੱਲੋਂ ਪੁੱਛ ਪੜਤਾਲ ਕੀਤੀ ਜਾਏਗੀ ਕਿ ਅੱਜ ਉਹ ਬਾਰਾਂ ਜ਼ਿੰਦਾ ਕਾਰਤੂਸ ਨੇ ਆ ਕਿਵੇਂ ਬੈਗ 'ਚ ਆਏ, ਕੀ ਕੁਝ ਇਹਨਾਂ ਦਾ ਕੀਤਾ ਜਾਣਾ ਸੀ, ਜਾਂਚ ਦਾ ਵਿਸ਼ਾ ਹੈ। ਤਸਵੀਰ ਤੁਹਾਨੂੰ ਵਿਖਾ ਰਹੇ, Amritsar ਤੋਂ ਕੁਆਲਾਲੰਪੁਰ ਜਾ ਰਹੀ ਸੀ ਫਲਾਈਟ। C I S F ਨੇ ਮੁਲਜ਼ਮ ਯਾਤਰੀ, ਮੁਲਜ਼ਮ ਪੈਸੇਂਜਰ ਨੂੰ Amritsਰ ਪੁਲਿਸ ਦੇ ਹਵਾਲੇ ਕਰ ਦਿੱਤਾ। ਤਸਵੀਰ ਤੁਸੀਂ ਵੇਖ ਪਾ ਰਹੇ ਹੋ ਇਸ ਯਾਤਰੀ ਦੀ, ਇਸ ਪੈਸੇਂਜਰ ਦੀ। Amritsar Airport ਤੇ ਯਾਤਰੀ ਪੈਸੇਂਜਰ ਦੇ ਬੈਗ 'ਚੋਂ ਜ਼ਿੰਦਾ ਕਾਰਤੂਸ ਮਿਲੇ ਨੇ। ਹਾਲਾਂਕਿ ਇਹ ਸ਼ਖਸ ਕੌਣ ਹੈ, ਇਸ ਦਾ ਜੋ ਪਿਛਲਾ ਬੈਕਗ੍ਰਾਉਂਡ, ਪਿਛੋਕੜ ਕੀ ਕੁਝ ਹੈ, ਜਾਂਚ ਦਾ ਵਿਸ਼ਾ ਹੈ, ਪਰ ਸ਼ਖਸ ਦੇ ਬੈਗ 'ਚੋਂ ਬਾਰਾਂ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਇੱਕ ਦੋ ਤਿੰਨ ਚਾਰ ਨਹੀਂ ਬਲਕਿ ਬਾਰਾਂ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। C I S F ਜਦੋਂ ਬੈਗ ਦੀ ਸਕਰੀਨਿੰਗ ਕਰਨ ਲੱਗਿਆ ਤੇ ਸਕੈਨਿੰਗ ਦੇ ਦੌਰਾਨ ਹੀ ਅੱਜ ਉਹ ਕਾਰਤੂਸ ਨੇ ਬਰਾਮਦ ਹੋਏ ਨੇ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਜਾਨਣਾ ਚਾਹਾਂਗੇ ਆ ਸ਼ਖਸ ਕੌਣ ਹੈ, ਕੀ ਕੁਝ ਇਸ ਦਾ ਪਿਛੋਕੜ ਜਿਸ ਦੇ ਬੈਗ 'ਚੋਂ ਬਾਰਾਂ ਜ਼ਿੰਦਾ ਕਾਰਤੂਸ ਮਿਲੇ?
ਆ ਦੇਖੋ, ਜਿੱਥੋਂ ਤੱਕ ਇਸ ਸ਼ਖਸ ਦੇ ਪਿਛੋਕੜ ਦਾ ਸਵਾਲ ਹੈ ਤਾਂ ਇਹ ਜਾਂਚ ਹੁਣ ਪੁਲਿਸ ਨੇ ਕਰਨੀ ਹੈ, ਕਿਉਂਕਿ ਏਅਰਪੋਰਟ ਦੇ ਉੱਤੇ ਕਿਸੇ ਵੀ ਸ਼ਖਸ ਨੂੰ ਕਿਸੇ ਤਰ੍ਹਾਂ ਦਾ ਕੋਈ ਕਾਰਤੂਸ ਜਾਂ ਫਿਰ ਕੋਈ ਵੈਪਨ ਜੋ ਹੈ ਉਹ ਲਿਜਾਣ ਦੀ ਸਖਤ ਮਨਾਹੀ ਹੁੰਦੀ ਹੈ। ਤਾਂ ਹੁਣ ਪੁਲਿਸ ਵੈਰੀਫਾਈ ਕਰੇਗੀ ਕਿ ਕੀ ਇਹ ਇਸ ਦੇ ਲਾਇਸੈਂਸੀ ਵੈਪਨ ਦੇ ਨਾਲ ਸੰਬੰਧਿਤ ਕਾਰਤੂਸ ਨੇ, ਕਿਉਂਕਿ ਕੋਈ ਕਿਸੇ ਤਰ੍ਹਾਂ ਦਾ ਹਥਿਆਰ ਬਰਾਮਦ ਨਹੀਂ ਹੋਇਆ, ਜਦਕਿ ਸਿਰਫ ਜਿਹੜੇ ਬੈਗ ਦੇ ਵਿੱਚ ਜਿੰਦਾ ਕਾਰਤੂਸ ਸੀ। ਕਿਉਂਕਿ ਜਦੋਂ ਸਕੈਨਿੰਗ ਕੀਤੀ ਜਾਂਦੀ ਹੈ ਕਿਸੇ ਵੀ ਯਾਤਰੀ ਦੀ ਤਾਂ ਇਸ ਨੇ Amritsar ਤੋਂ ਕੁਆਲਾਲੰਪੁਰ ਜਾਣਾ ਸੀ, ਤਾਂ ਉਦੋਂ ਜੋ ਹੈ ਚੈਕਿੰਗ ਦੇ ਦੌਰਾਨ ਬੈਗ ਦੇ ਵਿੱਚ ਜਦੋਂ C I S F ਦੇ ਜਵਾਨਾਂ ਨੇ ਇਹ ਦੇਖਿਆ, ਕਿਉਂਕਿ ਇੱਕ ਜਿਹੜੀ ਪ੍ਰਕਿਰਿਆ ਹੁੰਦੀ ਹੈ ਕਿ ਜਦੋਂ ਕਿਸੇ ਦੇ ਕੋਲੋਂ ਕੋਈ ਵੀ ਇਸ ਤਰੀਕੇ ਦੀ ਸਮੱਗਰੀ ਬਰਾਮਦ ਹੁੰਦੀ ਹੈ ਤਾਂ ਤੁਰੰਤ ਜਿਹੜੀ ਏਅਰਪੋਰਟ ਦੇ ਨਾਲ ਸੰਬੰਧਿਤ ਪੁਲਿਸ ਸਟੇਸ਼ਨ ਹੁੰਦਾ ਉਸ ਸ਼ਖਸ ਨੂੰ ਉਹਨਾਂ ਦੇ ਹੈਂਡਓਵਰ ਕਰ ਦਿੱਤਾ ਜਾਂਦਾ। ਤਾਂ ਇਸ ਮਾਮਲੇ ਦੇ ਵਿੱਚ ਵੀ ਉਹਨਾਂ ਵੱਲੋਂ ਜਿਹੜੀ ਸੰਬੰਧਿਤ ਪੁਲਿਸ ਹੈ ਉਸ ਦੇ ਹਵਾਲੇ ਕੀਤਾ ਸੀ। ਤਾਂ ਹੁਣ ਪੁਲਿਸ ਵੈਰੀਫਾਈ ਕਰੇਗੀ ਔਰ ਵੈਰੀਫਾਈ ਕਰਨ ਤੋਂ ਬਾਅਦ ਜੇਕਰ ਇਸ ਦਾ ਕੋਈ ਇਸ ਦੇ ਉੱਪਰ ਸੰਗੀਨ ਕੋਈ ਇਲਜ਼ਾਮ ਜਾਂ ਕੋਈ ਐਸ ਸੀ ਆਈ ਕੋਈ ਮਾਮਲਾ ਨਹੀਂ ਹੈ ਤਾਂ ਉਸ ਨੂੰ ਜੋ ਹੈ ਉਸ ਤੋਂ ਬਾਅਦ ਆਪਣੇ ਜਿਹੜਾ ਜੋ ਵੀ ਉਸਨੇ ਸਫ਼ਰ ਕਰਨਾ ਉਸ ਦੇ ਲਈ ਉਸ ਨੂੰ ਪ੍ਰਵਾਨਗੀ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ।
ਜੀ ਹੂੰ ਹੂੰ
ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ ਆਖਿਰ ਜ਼ਿੰਦਾ ਕਾਰਤੂਸ ਕਿਉਂ ਕੁਆਲਾਲੰਪੁਰ ਮਲੇਸ਼ੀਆ ਲਿਜਾਏ ਜਾ ਰਹੇ ਸੀ, ਪਰ ਚਿੰਤਾ ਦਾ ਵਿਸ਼ਾ, ਜਾਂਚ ਦਾ ਵਿਸ਼ਾ ਕਿ ਜ਼ਿੰਦਾ ਕਾਰਤੂਸ ਸ਼ਖਸ ਦੇ ਬੈਗ ਚੋਂ ਬਰਾਮਦ ਕੀਤੇ ਗਏ।